ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਪੰਜ ਵੈੜਾਂ ਸੇਲ ਲਈ ਲੈ ਕੇ ਆਏ ਜੀ, ਪੰਜੇ ਬਾਈ ਟੌਪ ਕਲਾਸ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ, ਸੰਧੂ ਡੇਅਰੀ ਫਾਰਮ 'ਚ ਵੀਡੀਓ ਬਣਾਉਣ ਲੱਗੇ ਆ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਧਰਮਿੰਦਰ ਬਾਈ?
ਬਾਈ ਚੜ੍ਹਦੀ ਕਲਾ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਬਾਈ ਪੂਰਾ ਵਧੀਆ ਚੱਲੀ ਜਾਂਦਾ ਜੀ, ਮਿਹਰ ਆ ਮਾਲਕ ਦੀ।
ਚਲੋ ਵਧੀਆ ਬਾਈ। ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਪੂਰਾ ਵਧੀਆ ਜੀ ਰਿਸਪੌਂਸ ਰਿਹਾ ਬਾਈ।
ਠੀਕ ਹੈ ਬਾਈ।
ਹਾਂਜੀ।
ਵੈੜਾਂ ਬਹੁਤ ਚੰਗੀਆਂ ਹੈ ਨਾ ਬਾਈ?
ਹਾਂ, ਡਾਕਟਰ ਮੰਨ ਕੇ ਚੱਲ ਵੀ ਆਪਾਂ ਇੱਕ ਤਾਂ ਪਰਸੋਂ ਪਾਈ ਸੀ ਵੀਡੀਓ, ਉਹ ਪੰਜ ਮਿੰਟ ਹੋਏ ਸੀ ਵੀਡੀਓ ਪਾਈ ਨੂੰ, ਪੰਜਾਂ ਮਿੰਟਾਂ ਬਾਅਦ ਹੀ ਸੇਲ ਹੋ ਗਈਆਂ ਸੀ।
ਹੂੰ ਹੂੰ
ਜਿਹੜੀ ਇੱਕ ਚੌਥੇ ਪਾਈ ਸੀ ਵੀਡੀਓ, ਉਹ ਪੰਦਰਾਂ ਵੀਹ ਮਿੰਟਾਂ 'ਚ ਹੀ ਸੇਲ ਹੋ ਗਈਆਂ ਸੀ।
ਹੂੰ ਬਾਕੀ ਮਾਲ ਬਾਹਲਾ ਚੰਗਾ ਹੁੰਦਾ, ਮੁੱਲ ਜਾਇਜ਼ ਹੁੰਦਾ ਨਾ ਬਾਈ?
ਮੁੱਲ ਜਮਾਂ ਹੀ ਜਾਇਜ਼ ਹੁੰਦਾ ਆਪਣਾ।
ਹਾਂ, ਨਾਮ ਤੇ ਐਡਰੈਸ ਬੋਲ ਦਿਓ।
ਨਾ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਏ ਆਪਣੇ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਦੋ ਅਠਾਰਾਂ ਸੌ ਚੁਤਾਲੀ।
ਠੀਕ ਆ ਬਾਈ। ਤੇ ਬਾਈ ਪੰਜ ਵੈੜਾਂ ਨੇ ਅੱਜ,
ਹਾਂਜੀ, ਪੰਜ ਵੈੜਾਂ ਅੱਜ ਦੀਆਂ।
ਕੀ ਆਫਰ ਆ ਫਿਰ ਅੱਜ?
ਆਫਰ ਬਾਈ ਕਿਰਾਇਆ ਫ੍ਰੀ ਕਰ ਦਿਆਂਗੇ ਦੋ ਸੌ ਕਿਲੋਮੀਟਰ ਤੱਕ ਦਾ।
ਓਕੇ, ਠੀਕ ਹੈ ਜੀ,
ਪੰਜੇ ਖੀਰੀਆਂ ਵੱਛੀਆਂ ਨੇਗੀਆਂ, ਥਣ ਚਾਰ ਚਾਰ ਨੇਗੇ, ਕੋਈ ਫੋੜ ਨਹੀਂ, ਛਾਂਗ ਨਹੀਂ, ਪ੍ਰੋਪਰ ਡਿਟੇਲ ਆ ਸੀਮਨ ਦੀ ਇਹਨਾਂ ਦੀ।
ਠੀਕ ਹੈ ਜੀ, ਠੀਕ ਹੈ, ਓਕੇ, ਠੀਕ ਹੈ ਜੀ।
ਇੱਕੇ ਡੇਅਰੀ ਚੋਂ ਲਈਆਂ, ਵਿਦ ਬਾਇਓਡਾਟਾ ਸਾਰਾ ਦੇ ਦਿਆਂਗੇ ਆਪਾਂ, ਕੋਈ ਦਿੱਕਤ ਹੀ ਨਹੀਂਗੀ।
ਹੂੰ ਠੀਕ ਹੈ ਬਾਈ।
ਤੇ ਬਾਕੀ ਡਿਮਾਂਡ ਆ ਜਿਹੜੀ, ਉਹ ਚਾਹੇ ਅਗਲਾ ਸਵਾ ਲੱਖ ਕਰਾ ਲੇ, ਡੇਢ ਕਰਾ ਲੇ, ਇੱਕ ਲੱਖ ਵੀਹ ਹਜ਼ਾਰ ਰੁਪਏ ਦੀਆਂ ਵੱਛੀਆਂ ਦੇ ਦਾਂਗੇ ਆਪਾਂ।
ਹੂੰ ਠੀਕ ਹੈ ਜੀ, ਓਕੇ ਬਾਈ।
ਪੰਜੇ ਪੀਸ ਜਮਾ ਡਾਇਮੰਡ ਨਗੀਨੇ ਹੈਗੇ।
ਠੀਕ ਹੈ ਬਾਈ, ਇੱਕ ਲੱਖ ਵੀਹ ਹਜ਼ਾਰ ਦੀਆਂ ਦੇ ਦਿਆਂਗੇ। ਮੁੱਲ ਕਰਾਉਣਾ ਡੇਢ ਸਵਾ ਜਿੱਡਾ ਮਰਜ਼ੀ ਕਰਾ ਲਓ ਬਾਈ।
ਹੁਣ ਆ ਜੇ ਜਾਨਵਰ ਦੇਖ ਤੂੰ,
ਹਾਂ, ਫੇਰ ਵੀ ਚਲੋ ਕੋਈ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਕੱਲੀ ਕੱਲੀ ਦਿਖਾਵਾਂਗੇ, ਪੂਰੀ ਬਰੀਕੀ ਨਾਲ ਦਿਖਾਵਾਂਗੇ। ਪਹਿਲੇ ਨੰਬਰ ਤੇ ਬੱਚਾ ਜਰਸੀ ਦਾ, ਕਿੰਨੀ ਉਮਰ ਆ ਬਾਈ?
ਜਰਸੀ ਦਾ ਹੈਗਾ ਜੀ। ਇਹਦੀ ਡਾਟਾ ਉਮਰ ਹੋਣੀ ਹੈਗੀ ਅੱਠ ਮਹੀਨੇ ਦਾ ਬੱਚਾ, ਅੱਠ ਨੌ ਮਹੀਨੇ ਦਾ ਬੱਚਾ ਇਹ।
ਓਕੇ, ਠੀਕ ਹੈ ਬਾਈ।
ਬੱਚੀ ਦਾ ਢਾਂਚਾ ਜਿਹੜਾ, ਬੈਕ ਸਾਈਡ ਦੀ ਚੜਾਈ, ਪਿੱਠ ਪੂੜਾ ਦੇਖ ਹੁਣ ਤੂੰ, ਪੱਧਰ ਦੇਖ ਤੂੰ ਕਿੰਨੀ ਹੈਗੀ, ਖੜਨੀ ਦੇਖ ਲੈ, ਲੱਤ ਦਾ ਸਟਰਕਚਰ ਦੇਖ ਲੈ ਬੱਚੀ ਦਾ, ਦੇਖ ਐਨ ਜਮਾ ਇੱਕੋ ਜੀ ਖੜੀ ਹੈਗੀ, ਜਿਵੇਂ ਚੈਂਪ ਮੇਲੇ ਵਾਲੀਆਂ ਹੁੰਦੀਆਂ ਨਾ ਬੱਚੀਆਂ, ਐਂ ਖੜੀ ਹੈ ਜਮਾ ਫਲੈਟ ਉੱਪਰੋਂ, ਤੇ ਲੱਤਾਂ ਦੀ ਐਨ ਬਹੁਤ ਜ਼ਿਆਦਾ ਸਟ੍ਰੇਟ ਹੈਗੀ ਬੱਚੀ,
ਹੂੰ ਬਾਈ ਪੱਧਰ ਦੇਖੀ ਉੱਤੇ, ਹਾਂ, ਤੇ ਕਲਰ ਦੇ, ਹਾਂ ਕਲਰ ਬੜਾ ਚੰਗਾ ਹਨਾ। ਹਾਂ ਲੈ ਖੜਨੀ, ਸਹੀ ਗੱਲ ਆ ਬਾਈ, ਸਹੀ ਗੱਲ ਆ, ਪੂਰੀ ਬਰੀਕ ਨਾਲੇ। ਹੂੰ ਸਹੀ ਗੱਲ ਆ। ਝੋਲੀ ਨੇੜ ਤੋਂ ਚੈੱਕ ਕਰਵਾਣੇ, ਝੋਲੀ ਦਿਖਾ ਦੇ ਬਈ। ਚਾਰ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ।
ਚਾਰ ਹੀ ਅਗਲਾ ਐਨ ਜਮਾ ਗੁਲਾਬੀ ਥਣ, ਝੋਲੀ ਦੇਖ ਬੱਚੀ ਥੱਲੇ, ਲੈ ਉਹ ਚੀਜ਼ਾਂ ਨਹੀਂ ਹੈਗੀਆਂ, ਝੋਲੀ ਦੇਖ ਬੱਚੀ ਥੱਲੇ।
ਹਾਂ, ਬਰੀਡ ਇੱਕ ਨੰਬਰ ਆ ਬਾਈ। ਲੈ ਬਿਊਟੀ ਚੈੱਕ ਕਰੋ ਨਾਲੇ, ਕਿਆ ਬਾਤਾਂ ਨੇ ਬਾਈ। ਹੂੰ ਤੋਰ ਦੇ ਬਾਈ।
ਸਮਝ ਗਿਆ ਬੱਚੀਆਂ, ਬੈਕ ਸਾਈਡ ਦਾ ਚੜਾਈ ਦਾ ਢਾਂਚਾ ਇਹਦਾ ਉਹ ਦੇਖ, ਸਟਰਕਚਰ ਕਿੰਨਾ ਸੋਹਣਾ ਬੱਚੀ ਦਾ।
ਸਹੀ ਆ। ਹੂੰ ਸਹੀ ਆ। ਬੱਚਾ ਆਪ ਮੂੰਹੋਂ ਬੋਲਦਾ, ਬਰੀਡ ਫੁੱਲ ਚੰਗੀ ਆ, ਚਮਕ ਫੁੱਲ ਆ, ਕਲਰ ਬਹੁਤ ਚੰਗਾ।
ਹਾਂ ਆ ਤੋਰੀ ਮੈਨੂੰ,
ਜਿਹੜਾ ਜਰਸੀ ਦਾ ਕਲਰ ਹੁੰਦਾ ਨਾ, ਉਹ ਕਲਰ ਆ ਕਿ ਨਹੀਂ ਬਾਈ?
ਮੈਂ ਕਿਹਾ ਡਾਕਟਰ ਤੂੰ ਬੱਚੀ ਦੇ ਤੋਰ ਦੇ ਲੰਮੇ,
ਆਏ ਨਹੀਂ ਵੀ ਕੋਈ ਜਿਵੇਂ ਆਪਾਂ ਕਹਿੰਦੇ ਪੂਸਲੇ ਜਿਹੇ ਰੰਗ ਚ ਹੁੰਦੀਆਂ ਹਨਾ, ਉਹ ਚੀਜ਼ ਨਹੀਂ ਹੈਗੀ।
ਪਿੱਛੇ ਦਾ ਤੋਰਾ ਢਾਂਚਾ ਦੇਖ ਤੂੰ ਬੱਚੀ ਦਾ, ਸਟਰਕਚਰ ਦੇਖ ਲੈ ਤੂੰ ਬੱਚੀ ਦਾ ਕਿੰਨਾ ਕੁ ਚੰਗਾ ਹੈਗਾ, ਬਹੁਤ ਜ਼ਿਆਦਾ ਚੰਗੀ ਬੱਚੀ ਹੈਗੀ।
ਹੂੰ ਕਮਾਲ, ਕਿਆ ਬਾਤ, ਸਹੀ ਗੱਲ।
ਮੋੜ ਲਿਆ
ਹੂੰ ਤੇ ਮੁੱਲ ਬਾਈ ਸਿੰਗਲ ਦਾ ਕੀ ਰਹੂਗਾ?
ਤੇ ਬਾਕੀ ਵੱਛੀ ਦਾ ਫੇਸ ਫੂਸ ਦੇਖ ਤੂੰ,
ਫੇਸ ਬੜਾ ਪਿਆਰਾ ਲੈ, ਬਿਊਟੀ ਇੱਕ ਨੰਬਰ।
ਪਿਓਰ ਜਰਸੀ ਹੈਗੀ, ਇੱਕੀ ਜ਼ੀਰੋ ਪੈਂਤੀ ਦਾ ਵਿਦ ਪੂਰੀ ਡਿਟੇਲ ਹੈਗੀ ਡਾਕਟਰ ਇਹਨਾਂ ਦੀ ਆਪਣੇ ਕੋਲੇ।
ਓਕੇ ਬਾਈ। ਹੂੰ,
ਹਾਂ, ਸਤਾਈ ਅਠਾਈ ਕਿਲੋ ਵਾਲੀ ਗਾਂ ਦੀ ਵੱਛੀ ਹੈਗੀ।
ਠੀਕ ਹੈ ਜੀ।
ਤੇ ਤੋਰਾ ਦੇਖ ਲੈ ਤੂੰ, ਐ ਨਹੀਂ ਹੈਗਾ ਵੀ ਐ ਮੁੜਮੀਆਂ ਜੀਆਂ ਖੁੱਚਾਂ ਨੇ ਵੱਛੀ ਦੀਆਂ, ਐ ਜਮਾਂ ਸਿੱਧੀ ਤੁਰਦੀ ਹੈ ਜਿੰਨੀ ਕੁ ਤੁਰਦੀ ਹੈਗੀ।
ਹੂੰ, ਸਹੀ ਸਹੀ ਹੈ ਬਾਈ, ਸਹੀ ਹੈ ਬਾਈ।
ਬਹੁਤ ਜ਼ਿਆਦਾ ਚੰਗਾ ਬੱਚਾ ਹੈਗਾ।
ਸਿੰਗਲ ਦਾ ਮੁੱਲ ਕੀ ਹੈ?
ਸਿੰਗਲ ਦਾ ਮੁੱਲ ਡਾਕਟਰ ਆਪਾਂ ਫੋਨ ਤੇ ਕਰ ਲਾਂਗੇ, ਮੁੱਲ ਤਾਂ ਫਿਰ ਉਹ ਜਿਹਾ ਹੀ ਹੋ ਜਾਣਾ ਬੱਚੇ ਦਾ ਹਨਾ।
ਓਕੇ ਬਾਈ, ਠੀਕ
ਹੁਣ ਜਿਹੋ ਜੀ ਬੱਚੇ ਹੈਗੀ, ਮੁੱਲ ਕਰਾਉਣ ਨੂੰ ਤਾਂ ਚਾਹੇ ਅਗਲਾ ਇਹਦਾ ਵੀ ਪੱਚੀ ਛੱਬੀ ਕਰਾ ਲੇ, ਬਾਈ ਹਜ਼ਾਰ ਦਾ ਬੱਚਾ ਦੇ ਦਾਂਗੇ ਉਹ
ਠੀਕ ਹੈ ਬਾਈ। ਹੂੰ, ਕੋਈ ਚੱਕਰ ਨਹੀਂ ਬਾਈ, ਮੁੱਲ ਜਮਾ ਜਾਇਜ਼ ਆ, ਮੁੱਲ ਦੇ ਵਿੱਚ ਬੜਾ ਚੱਕਰ ਨਹੀਂ ਆ, ਮੁੱਲ ਬਾਈ ਜਮਾ ਜਾਇਜ਼ ਰੱਖਦਾ।
ਬੰਦੇ।
ਕੁਆਲਿਟੀ ਚੈੱਕ ਕਰੋ, ਮੇਨ ਚੀਜ਼ ਕੁਆਲਿਟੀ ਨਹੀਂ, ਕੁਆਲਿਟੀ ਵੀ ਚੈੱਕ ਕਰ ਲਓ, ਰੇਟ ਵੀ ਜਮਾ ਜਾਇਜ਼ ਆ।
ਕੁਆਲਿਟੀ ਦੇਖ ਡਾਕਟਰ ਬੱਚੀ ਦੀ, ਮੁੱਲ ਚਾਹੇ ਅਠਾਈ ਕਰਾ ਲਾ, ਤੀਹ ਕਰਾ ਲਾ, ਉਹਨਾਂ ਵੀ ਥੋੜਾ ਇਹਦਾ ਬੱਚੀ ਦਾ ਬਹੁਤ ਜ਼ਿਆਦਾ ਚੰਗਾ ਬੱਚਾ ਹੈਗਾ।
ਹੂੰ,
ਸਟਰਕਚਰ ਦੇਖ ਬੱਚੇ ਦਾ ਤੂੰ, ਇਧਰੋਂ ਸਾਈਡ ਤੋਂ ਦਿਖਾ ਬੱਚੀ, ਉੱਪਰ ਦੀ ਜਮਾ ਫਲੈਟ ਹੈ,
ਸਹੀ ਗੱਲ। ਹੂੰ, ਲੈ ਕਿਆ ਬਾਤ ਆ ਬਾਈ। ਹੂੰ,
ਜਮਾ ਐਨ ਪਿੱਛੇ ਤੱਕ ਐ ਚੱਕਮੀ ਪਈ ਹੈਗੀ, ਐ ਨਹੀਂ ਕਿ ਢਾਲੂ ਜੀ।
ਸਹੀ ਗੱਲ ਆ। ਬਾਕੀ ਕਲਰ ਦੇਖ ਤੂੰ, ਜਰਸੀ ਦਾ ਪਿਓਰ ਕਲਰ ਹੈ ਨਾ।
ਹਾਂ, ਪਿਓਰ ਕਲਰ ਹੈਗਾ।
ਹੂੰ, ਕਿਆ ਬਾਤ ਆ। ਅੱਗੇ ਦੋ ਨੰਬਰ ਤੇ ਬੱਚਾ ਆ ਗਿਆ, ਬਰੀਡ ਚੈੱਕ ਕਰੋ। ਉਮਰ ਕਿੰਨੀ ਹੈ ਭਰਾ ਦੀ?
ਇਹ ਵੀ ਡਾਕਟਰ ਅੱਠਾਂ ਕੁ ਮਹੀਨਿਆਂ ਦਾ ਬੱਚਾ ਹੈਗਾ, ਅੱਠਾਂ ਨੌਂ ਮਹੀਨਿਆਂ ਦਾ।
ਠੀਕ ਹੈ ਜੀ।
ਫੇਸ ਦੇਖ ਬੱਚੀ ਦਾ,
ਫੇਸ ਬੜਾ ਪਿਆਰਾ ਹਨਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਫੁੱਲ ਆ, ਬਰੀਡ ਚੈੱਕ ਕਰੋ।
ਪਿਓਰ ਖੀਰਾ ਬੱਚਾ ਹੈਗਾ। ਬੱਚੀ ਦੀ ਡਿਟੇਲ ਸਾਰੀ ਦੇਵਾਂਗੇ ਆਪਾਂ।
ਹੂੰ, ਠੀਕ ਹੈ, ਕਿਆ ਬਾਤ ਆ ਬਾਈ।
ਬੈਕ ਸਾਈਡ ਦਾ ਢਾਂਚਾ ਦੇਖ ਬੱਚੀ ਦਾ,
ਹੂੰ, ਲੈ ਫਰੰਟ ਤੇ ਬਰੀਡ ਕਰਨੇ ਕੋਈ ਘਾਟ ਨਹੀਂ।
ਸਟਰਕਚਰ ਦੇਖ, ਪੈਟ ਪੁੜੇ ਦੀ ਚੜਾਈ ਦੇਖ।
ਕੀ ਰਿਕਾਰਡ ਆ ਬਾਈ ਇਹਨਾਂ ਦੀ ਮਾਂ ਦਾ?
ਇਹਦੀ ਮਾਂ ਦਾ ਡਾਕਟਰ ਤੀਹ ਤੋਂ ਬੱਤੀ, ਤੀਹ ਬੱਤੀ ਇੰਨਾ ਕਾ ਨਾਰਮਲ ਜਾ।
ਓਕੇ, ਜਰਸੀ ਦਾ ਕੀ ਦੱਸਿਆ ਸੀ ਆਪਾਂ?
ਹਾਂ, ਉਹਦਾ ਛੱਬੀ ਸਤਾਈ ਕਿਲੋ ਦੁੱਧ ਆ ਜੀ।
ਓਕੇ ਬਾਈ, ਠੀਕ ਆ।
ਹਾਂਜੀ,
ਲੈ ਬਰੀਡ ਚੈੱਕ ਕਰੋ, ਤੋਰਾ ਇੱਕ ਨੰਬਰ, ਚਾਰ ਥਣ ਹੋਣਗੇ, ਨੇੜੇ ਤੋਂ ਵੀ ਚੈੱਕ ਕਰਵਾ ਦਾਂਗੇ।
ਨਿਸ਼ਾਨੀ ਵੀ ਨਹੀਂ ਹੋਣੀ ਡਾਕਟਰ ਪੰਜਵੀਂ ਦਾ, ਚਾਰ ਹੋਣਗੇ ਤੇ ਚਾਰ ਕਹਤਾ ਜਦੋਂ।
ਬੱਚੇ ਬਹੁਤ ਚੰਗੇ ਆ ਬਾਈ, ਹਾਂ ਪੂਰੀ ਕੁਆਲਿਟੀ ਵਾਲੇ ਬੱਚੇ ਹੈਗੇ, ਇਹੋ ਜਿਹੀ ਗੱਲ ਨਹੀਂ ਕੋਈ ਵੀ ਕਿਸੇ ਪਾਸੋਂ ਕੋਈ ਉਹ ਚੰਗੇ ਸਮੇਂ ਬੱਚੇ ਆ।
ਬਹੁਤ ਚੰਗੀਆਂ ਝੋਲੀਆਂ ਨੇ ਬੱਚਿਆਂ ਥੱਲੇ, ਬਹੁਤ ਸੋਹਣਾ ਸਟਰਕਚਰ ਆ, ਪੈਟ ਪੁੜੇ ਦੀ ਚੜਾਈ ਚੜੂਈ ਬਹੁਤ ਚੰਗੀ ਹੈਗੀ ਬੱਚੇ ਦੀ।
ਹੂੰ, ਤੇ ਮੁੱਲ ਵੀ ਜਮਾ ਬਾਈ ਨੇ ਜਾਇਜ਼ ਰੱਖਿਆ, ਪੰਜੇ ਬੱਚੀਆਂ ਬਾਈ ਕਹਿੰਦਾ ਇੱਕ ਲੱਖ ਵੀਹ ਹਜ਼ਾਰ ਦੀਆਂ ਦੇ ਦਿਆਂਗੇ ਤੇ ਪਹੁੰਚ ਆ ਜਿਹੜੇ ਫ੍ਰੀ ਹੋ ਜਾਊਗੀ, ਠੀਕ ਹੈ ਕਿ ਨਹੀਂ?
ਪਹੁੰਚ ਕਰ ਦਾਂਗੇ ਦੋ ਸੌ ਕਿਲੋਮੀਟਰ ਦੀ।
ਆਫਰਾਂ ਵੀ ਬਾਈ ਬਹੁਤ ਚੰਗੀਆਂ ਰੱਖਦਾ ਨਾਲ।
ਬਹੁਤ ਸੋਹਣਾ ਸਟਰਕਚਰ ਹੈ ਡਾਕਟਰ ਬੱਚੀ ਦਾ।
ਹਾਂ ਸਹੀ ਹੈ ਬਾਈ। ਅੱਗੇ
ਬਾਕੀ ਐ ਬਲ ਬੁਲ ਝੋਲੀ ਦੇ ਵਿੱਚ ਹੈ ਨਾ, ਐ ਦੇਖ ਤੂੰ ਕਿੰਨੀ ਬਰੀਕੀ।
ਦੇਖੀ ਆਰਡਰ, ਆਰਡਰ ਦੀ ਸਟਾਰਟਿੰਗ ਦੇਖ ਹਨਾ, ਕਿਆ ਬਾਤ।
ਹਾਂ, ਐ ਥੋੜੀਆਂ ਵੀ ਜਿਵੇਂ ਕਹਿੰਦੇ ਵੀ ਪੂਰਾ ਚੰਗਾ ਬੱਚਾ ਹੈਗਾ।
ਹੂੰ, ਸਹੀ ਆ।
ਹਾਂ, ਅੱਗੇ ਆ ਗਿਆ ਡਾਕਟਰ ਜਿਹੜਾ ਜਮਾਂ ਹੀ ਡਾਇਮੰਡ ਨਗੀਨਾ ਹੀ ਕਹਿ ਦਈਏ ਜਿਹਨੂੰ ਆਪਾਂ, ਉਹ ਚੀਜ਼ ਆ।
ਹੂੰ, ਅੱਗੇ ਤਿੰਨ ਨੰਬਰ ਡਾਇਮੰਡ ਪੀਸ, ਥੋੜਾ ਦੇਖ ਬਾਈ ਪਿੱਛੇ ਤੋਂ ਹੈ, ਕਿਆ ਬਾਤ ਆ, ਮਜ਼ਬੂਤ ਆ ਪੂਰੀ ਕਿ ਨਹੀਂ?
ਹਾਂ,
ਲੈ ਝੋਲੀ, ਚਾਰ ਥਣ, ਕੱਲਾ ਕੱਲਾ ਥਣ।
ਚਾਲੀ ਇੱਕ ਸੋਲਾਂ ਦੀ ਹੈਗੀ। ਕੁਆਲਿਟੀ ਦੇਖ ਤਾਂ ਸਟਰਕਚਰ ਤੇ ਥੱਲੇ ਝੋਲੀ ਤੇ ਜਿਹੜਾ ਲੱਤਾਂ ਦਾ ਲੈਗ ਸਕੋਰ ਆ ਉਹ ਦੇਖੀ ਤੂੰ ਬੱਚੀ ਦੇ ਕਿੰਨੀਆਂ ਹੈਵੀ ਤੇ ਮਜ਼ਬੂਤ ਲੱਗੀਆਂ ਨੇ, ਤੇ ਢਾਂਚਾ ਦੇਖ ਹੁਣ ਤੂੰ ਕਿੰਨਾ ਚੌੜਾ।
ਹੂੰ, ਲੈ ਕਿਆ ਬਾਤ ਆ ਬਾਈ, ਸਹੀ ਗੱਲ ਆ ਬਾਈ। ਉੱਤੋਂ ਪੱਧਰ ਫੁੱਲ ਬਰੀਡ ਆ ਬਾਈ, ਚਾਰ ਥਣ, ਗੁਲਾਬੀ ਥਣ, ਕੱਲਾ ਕੱਲਾ ਥਣ, ਫੇਸ ਦੀ ਬਿਊਟੀ ਦੇਖੀ ਬਈ, ਨਾਸਾਂ ਨੂਸਾਂ ਗੁਲਾਬੀ ਆ ਕਰਮਾਂ ਵਾਲੀ ਦੀਆਂ, ਬਿਊਟੀ ਚੈੱਕ ਕਰ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਫੁੱਲ ਆ ਬੱਚੀ ਬਾਈ।
ਬਾਕੀ ਬੱਚੀ ਦਾ ਫੇਸ ਦੇਖ ਹੁਣ ਤੂੰ। ਮੈਂ ਕਿਹਾ ਡਾਕਟਰ ਲੇਖਾ ਹੀ ਕੋਈ ਨਹੀਂਗਾ, ਬਹੁਤ ਜ਼ਿਆਦਾ ਢਾਂਚਾ ਚੰਗਾ ਹੈਗਾ।
ਹੂੰ, ਸਹੀ ਗੱਲ।
ਤੋੜ ਦਿੰਨੇ ਆਪਾਂ ਲੰਮੀ ਆ ਤੋਰੀ।
ਹਾਂ ਲੰਮੀ ਤੋਰ ਦੇਣੇ, ਲੈ ਬਈ ਲੰਮੀ ਤੋਰ ਕੇ ਦਿਖਾਉਂਦੇ ਆ, ਕੋਈ ਚੱਕਰ ਨਹੀਂ।
ਢਾਂਚਾ ਦੇਖ ਹੁਣ ਤੂੰ ਤੁਰਦੀ ਦਾ ਵੱਛੀ ਦਾ, ਬੈਕ ਸਾਈਡ ਦਾ ਸਟਰਕਚਰ, ਲੱਤਾਂ ਦੇਖ ਵੀ ਜਿਵੇਂ ਕਹਿੰਦੇ ਅੱਜ ਵੀ ਐ ਛੇ ਇੰਚ ਦੀ ਥੱਲੇ ਖੁਰ ਵੀ ਐ ਛੇ ਇੰਚ ਚੌੜਾ ਤੁਰ ਰੱਖਦੀ ਹੈਗੀ।
ਹੂੰ ਸਹੀ ਗੱਲ ਆ ਬਾਈ।
ਇਹ ਨਹੀਂ ਹੈ ਵੀ ਲੱਤ ਨਾਲ ਲੱਤ ਟੱਚ ਕਰਕੇ ਤੁਰਦੀ ਹੈ ਵੱਛੀ।
ਹੂੰ
ਸਟਰਕਚਰ ਬਹੁਤ ਜ਼ਿਆਦਾ ਚੰਗਾ, ਬਾਕੀ ਫੇਸ ਦੀ ਬਿਊਟੀ ਦੇਖ ਵੱਛੀ ਦੀ ਤੂੰ,
ਕਿਆ ਬਾਤ ਆ ਬਾਈ। ਮੁੱਲ ਵੀ ਜਮਾ ਜਾਇਜ਼।
ਐ ਘੋੜੀਆਂ ਵਾਲਾ ਤੋਰਾ ਹੈਗਾ ਵੱਛੀ ਦਾ।
ਹੂੰ ਮੁੱਲ ਵੀ ਜਮਾ ਜਾਇਜ਼ ਆ, ਜਮਾ ਖਿੱਚ ਕੇ ਮੁੱਲ ਰੱਖਿਆ ਬਾਈ ਨੇ।
ਹਾਂ, ਮੁੱਲ ਜਮਾ ਜਾਇਆ ਡਾਕਟਰ।
ਹੂੰ ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਚਾਰ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ।
ਆ ਇਧਰ ਦੇਖ ਹੁਣ ਤੂੰ ਪਸਲੀਆਂ ਦੇਖ ਵੱਛੀ ਦੀਆਂ, ਐਨ ਕਰੈਕਟਰ ਆ ਜਿਹੜੇ ਪ੍ਰੋਪਰ ਪੂਰੇ ਸ਼ੋਅ ਕਰਦੀ ਆ ਉਹਦੇ, ਤੇ ਢਾਂਚਾ ਢੂੰਚਾ ਬਹੁਤ ਜ਼ਿਆਦਾ ਚੰਗਾ ਵੱਛੀ ਦਾ।
ਹੂੰ ਸਹੀ ਗੱਲ ਆ ਬਾਈ। ਹੂੰ ਬਰੀਕ ਬਹੁਤ ਆ ਨਾ ਬੱਚੀ।
ਤੇ ਥੱਲੇ ਝੋਲੀ ਦੇਖ ਹੁਣ ਤੂੰ ਵੱਛੀ ਦੀ,
ਹੂੰ ਝੋਲੀ ਦੇਖ। ਹੂੰ ਲੈ ਚਾਰ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ, ਫੇਸ ਫੂਸ ਬੜਾ ਚੰਗਾ ਹਨਾ ਕਰਮਾਂ ਦਾ, ਬਿਊਟੀ ਦੇਖ, ਕਿਆ ਬਾਤ ਆ ਬਾਈ।
ਬਿਊਟੀ ਦਾ ਡਾਕਟਰ ਲੇਖਾ ਹੀ ਕੋਈ ਨਹੀਂ ਬੱਚੇ ਦਾ, ਬਹੁਤ ਜ਼ਿਆਦਾ ਚੰਗਾ ਬੱਚਾ।
ਅੱਗੇ ਬਾਈ ਚਾਰ ਨੰਬਰ, ਕਿੰਨੀ ਕੁ ਉਮਰ ਹੈ ਜੀ ਇਹਦੀ?
ਇਹ ਡਾਕਟਰ ਬਾਰਾਂ ਕੁ ਮਹੀਨਿਆਂ ਦਾ ਬੱਚਾ ਹੈਗਾ।
ਓਕੇ ਬਾਈ।
ਮੈਂ ਕਹਿੰਦਾ ਟੌਪ ਬਰੀਡ ਹੀ ਆ ਬੱਚਾ ਕਾਹਦਾ ਹੈਗਾ। ਫੇਸ ਦੀ ਬਿਊਟੀ ਦੇਖ, ਬੋਦੀ ਦੇਖ ਬੱਚੀ ਦੀ,
ਫੇਸ ਦੇਖ ਹਨਾ, ਫੇਸ ਬੜਾ ਪਿਆਰਾ, ਬਿਊਟੀ ਇੱਕ ਨੰਬਰ ਬਾਈ। ਆ ਟੀਕਾ ਛੇਤੀ ਲਓ ਹਨਾ।
ਬਹੁਤ ਛੇਤੀ ਲੈ ਲੈਣਾ ਡਾਕਟਰ ਟੀਕਾ ਨੇ ਤਾਂ ਐ ਮੰਨ ਕੇ ਚੱਲ ਮਹੀਨੇ ਕੁ ਦੇ ਵਿੱਚ ਹੀ ਟੀਕਾ ਲੈ ਲੈਣਾ ਇਸੇ ਦੀ।
ਹੂੰ ਸਹੀ ਗੱਲ ਆ, ਤਿਆਰੀ ਬਹੁਤ ਆ ਬੱਚੀ ਦੀ, ਫੁੱਲ ਐ ਵਜਨ ਵੀ ਚੰਗਾ, ਕੱਦ ਵੀ ਚੰਗਾ, ਢਾਂਚਾ ਦੇਖੋ ਲੈ, ਕਿਆ ਬਾਤ ਆ ਬਾਈ।
ਸਟਰਕਚਰ ਦੇਖੀ ਤੂੰ ਬੈਕ ਸਾਈਡ ਦਾ ਬੱਚੀ ਦਾ, ਤੋਰਾ ਦੇਖ ਤੂੰ ਬੱਚੀ ਦੇ,
ਹੂੰ ਸਹੀ ਗੱਲ ਆ ਬਾਈ।
ਬਹੁਤ ਜ਼ਿਆਦਾ ਚੰਗੀ ਬੱਚੀ ਹੈਗੀ। ਤੇ ਥੱਲੇ ਝੋਲੀ ਝੂਲੀ ਬਹੁਤ ਜ਼ਿਆਦਾ ਸਾਫ ਸੁਥਰੀ ਹੈਗੀ ਬੱਚੀ।
ਹੂੰ ਫੇਸ ਦੀ ਬਿਊਟੀ ਦੇਖੋ ਲੈ, ਕਮਾਲ ਆ।
ਚੌਂਤੀ ਪੈਂਤੀ ਕਿਲੋ ਵਾਲੀ ਗਾਂ ਦੀ ਬੱਚੀ ਹੈਗੀ, ਪ੍ਰੋਪਰ ਡਿਟੇਲ ਸਾਰੀ ਸੀਮਨ ਦੀ ਆਪਣੇ ਕੋਲ ਹੈਗੀ ਆ ਇਹਦੀ।
ਹੂੰ ਠੀਕ ਆ ਬਾਈ।
ਹਾਂਜੀ, ਬਹੁਤ ਜ਼ਿਆਦਾ ਸੋਹਣੇ ਡਾਕਟਰ ਬੱਚੇ ਪਲੇ ਹੋਏ ਹੈਗੇ ਪੰਜੇ ਦੇ ਪੰਜੇ ਹੀ।
ਹੂੰ ਸਹੀ ਗੱਲ ਆ ਬਾਈ। ਐਡਾ ਬੱਚਾ ਤਿਆਰ ਕਰਨਾ ਪਤਾ ਹੀ ਹੈ ਕਿੰਨਾ ਖਰਚਾ ਆ ਜਾਂਦਾ ਹਨਾ, ਤੇ ਮੁੱਲ ਜਿਹੜਾ ਜਮਾ ਜਾਇਜ਼ ਰਹਿਣ, ਜਮਾ ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਬਾਹਲਾ ਮੁੱਲ ਨਹੀਂ ਰੱਖਿਆ ਹਨਾ।
ਪਤਾ ਹੀ ਹੈ ਡਾਕਟਰ ਵੀ ਕਿੰਨਾ ਖਰਚਾ ਆ ਜਾਂਦਾ ਆਪਾਂ ਨੂੰ।
ਇਕੱਠੀਆਂ ਦੀ ਪਹੁੰਚ ਵੀ ਫ੍ਰੀ ਹੋ ਜਾਣੀ ਆ। ਇੱਕ ਲੱਖ ਵੀਹ ਹਜ਼ਾਰ ਮੁੱਲ ਆ, ਮਾਨਤਨ ਮੌਕੇ ਤੇ ਕੋਈ ਚੱਕਰ ਨਹੀਂ, ਖੁੱਲਾ ਡੁੱਲਾ ਹੋ ਜਾਊਗਾ।
ਮੈਂ ਕਿਹਾ ਡਾਕਟਰ ਝੋਲੀ ਦੇਖ ਬੱਚੀ ਥੱਲੇ ਤੂੰ, ਗੱਬਣਾ ਵਾਲੀ ਝੋਲੀ ਅੱਜ ਬੱਚੀ ਥੱਲੇ, ਬਹੁਤ ਜ਼ਿਆਦਾ ਚੰਗੀ ਬੱਚੀ ਆ, ਸਟਰਕਚਰ ਬਹੁਤ ਸੋਹਣਾ ਹੈਗਾ।
ਝੋਲੀ ਇੱਕ ਨੰਬਰ ਲੈ, ਚਾਰ ਥਣ ਝੋਲੀ ਬੱਚੇ। ਹੂੰ ਸਹੀ ਗੱਲ ਆ ਬਾਈ, ਬਰੀਡ ਬਹੁਤ ਆ ਨਾ ਬੱਚੇ ਤੇ।
ਹਾਂ,
ਲੈ ਝੋਲੀ ਦੇਖ ਬਾਈ, ਕਿਆ ਬਾਤ ਆ, ਪਿੱਛੇ ਤੋਂ ਚੌੜੀ ਚੂੜੀ ਦੇਖ।
ਪਿੱਛੇ ਦੀ ਚੌੜੀ ਚੂੜੀ ਬਹੁਤ ਜ਼ਿਆਦਾ ਡਾਕਟਰ, ਬਹੁਤ ਜ਼ਿਆਦਾ ਚੰਗੀ ਬੱਚੀ ਹੈਗੀ।
ਹੂੰ ਸਹੀ ਗੱਲ ਆ ਬਾਈ,
ਬਾਕੀ ਆਪਣਾ ਜਿਹੜਾ ਮਾਲ ਮੁੱਲ ਹੈਗਾ ਉਹ ਵੀ ਜਮਾ ਜਾਇਜ਼ ਰੱਖਿਆ ਵਾਗਾ, ਐ ਨਹੀਂ ਹੈਗਾ ਕੰਮ ਵੀ ਮੰਗੀਏ ਕੁਝ ਹੋਰ ਦੇਣੀ ਹੈ ਕਿਸੇ ਨੇ ਹੋਰ, ਜਿੰਨੇ ਦੀ ਆਪਾਂ ਵੇਚਣੀਆਂ ਜਮਾ ਜੈਨੂਅਲ ਰੇਟ ਹੈ।
ਜਾਇਜ਼ ਆ ਬਾਈ, ਜਾਇਜ਼ ਆ ਹਨਾ। ਜਿੱਥੋਂ ਮਰਜ਼ੀ ਰੇਟ ਦਾ ਪਤਾ ਕਰ ਲੈ, ਜਿੱਥੋਂ ਮਰਜ਼ੀ ਰੇਟ ਪਤਾ ਕਰ ਲੈ ਹਨਾ ਬਾਈ।
ਹਾਂ, ਮਾਰਕੀਟ ਰੇਟ ਜਿਹੜੇ ਚੱਲਦੇ ਅੱਜ ਬਹੁਤ ਹਾਈ ਚੱਲੀ ਜਾਂਦੇ ਹੈਗੇ।
ਸਹੀ ਗੱਲ ਆ ਬਾਈ।
ਹਾਂ,
ਹੂੰ ਫੇਸ ਦੇਖ ਲੈ, ਜਮਾ ਖੀਰੀ ਆ ਵੀ।
ਬੱਚੀ ਦਾ ਫੇਸ ਦੇਖ ਹੁਣ ਤੂੰ, ਜਮਾ ਕੱਚੀ ਖੀਰੀ ਡਾਕਟਰ। ਲੈ ਆਪਾਂ ਜੇ ਸ਼ੱਕ ਲੱਗਦੀ ਹੈ ਕੋਈ ਆਪਾਂ ਕੱਢ ਹੀ ਦਿੰਨੇ ਆ,
ਠੀਕ ਆ ਬਾਈ। ਹੂੰ ਹਾਂ, ਸ਼ੱਕ ਕੱਢ ਹੀ ਦਿੰਦੇ ਆ, ਲੈ ਕੋਈ ਚੱਕਰ ਨਹੀਂ, ਜਮਾ ਖੀਰੀ ਹੈ।
ਜੇ ਖੀਰੀ ਕਹਤਾ ਖੀਰੀ ਹੋਣੀ ਹੈ।
ਹੂੰ ਬਿਊਟੀ ਇੱਕ ਨੰਬਰ, ਫੇਸ ਬੜਾ ਚੰਗਾ, ਬੋਦੀ ਚੰਗੀ, ਪਲੀ ਵੀ ਫੁੱਲ, ਚਮਕ ਫੁੱਲ, ਟੀਕੇ ਦੇ ਜਮਾ ਕਾਵਲਾ ਤੇ ਤੋਰਾ ਬਰੀਡ ਚੈੱਕ ਕਰੋ, ਕਿਆ ਬਾਤ ਹੈ।
ਬਹੁਤ ਸੋਹਣਾ ਢਾਂਚਾ ਵੱਛੀ ਦਾ, ਬਹੁਤ ਚੰਗਾ ਸਟਰਕਚਰ ਹੈਗਾ।
ਹੂੰ
ਕੱਲੀ ਵੱਛੀ ਦਾ ਮੁੱਲ ਕਰਨਾ ਹੋਵੇ ਡਾਕਟਰ ਪੈਂਤੀ ਹਜ਼ਾਰ ਰੁਪਇਆ ਕਰ ਦਈਏ ਆਪਾਂ, ਪਰ ਲੋਟ ਦੇ ਵਿੱਚ ਉਸ ਰੇਟ ਹੀ ਚਲੀ ਜਾਣੀ ਹੈ ਵੀ, ਜਮਾ ਜੈਨੂਅਲ ਰੇਟ।
ਸਹੀ ਆ ਬਾਈ। ਹੂੰ ਠੀਕ ਆ ਬਾਈ। ਹੂੰ ਜਮਾ ਜਾਇਜ਼ ਰੇਟ ਆ ਬਈ ਇੱਕ ਲੱਖ।
ਮੈਂ ਕਿਹਾ ਡਾਕਟਰ ਪੱਚੀ ਹਜ਼ਾਰ ਵੀ ਨਹੀਂ ਪਰ ਪੀਸ ਰੇਟ ਬਣਿਆ ਵਿਦ ਪਹੁੰਚਦਾ।
ਹੂੰ ਸਹੀ ਆ ਬਾਈ।
ਹੋਰ ਦੱਸੋ।
ਹੂੰ ਕਿਉਂ ਕਿਰਾਇਆ ਫ੍ਰੀ ਹੋ ਜਾਣਾ, ਇੱਕ ਲੱਖ ਵੀਹ ਹਜ਼ਾਰ ਮੁੱਲ ਆ, ਵਿੱਚੋਂ ਮਾਨਦਾਨ ਵੀ ਖੁੱਲਾ ਡੁੱਲਾ ਹੋ ਜੂ, ਕੋਈ ਚੱਕਰ।
ਵਿੱਚੋਂ ਮਾਨਤਨਾ ਐ ਮੰਨ ਕੇ ਚੱਲ ਵੀ ਅਗਲੇ ਦੇ ਘਰੇ ਬਾਈ ਤੇਈ ਹਜ਼ਾਰ ਦਾ ਪੀਸ ਪਹੁੰਚ ਜਾਣਾਗਾ।
ਸਹੀ ਆ ਬਾਈ। ਹੂੰ ਕਿਆ ਬਾਤ ਆ,
ਹੁਣ ਇਹੋ ਜਿਹਾ ਪੀਸ ਬਾਈ ਤੇਈ ਹਜ਼ਾਰ ਦਾ ਕਿਤੋਂ ਵੀ ਨਹੀਂ ਮਾਰਕੀਟ ਰੇਟ ਮਿਲਦਾ ਇਹ।
ਕਿਤੋਂ ਵੀ ਨਹੀਂ ਮਿਲਦਾ, ਕਿਤੋਂ ਵੀ। ਸਹੀ ਗੱਲ ਆ ਬਾਈ। ਹੂੰ ਬਿਊਟੀ ਚੈੱਕ ਕਰੋ, ਲੈ ਬਰੀਡ ਚੈੱਕ ਕਰੋ, ਦੰਦ ਦਿਖਾਤੇ, ਝੋਲੀ ਦਿਖਾਤੇ, ਇੱਕ ਨੰਬਰ ਬੱਚੀਆਂ ਨੇ ਬਾਈ।
ਸਟਰਕਚਰ ਦੇਖੋ ਵੱਛੀ ਦਾ ਤੂੰ,
ਕਿਆ ਬਾਤ।
Structure, leg score, body structure ਦੇਖ ਤੂੰ ਕਿੰਨਾ ਸੋਹਣਾ ਹੈਗਾ ਵੱਛੀ ਦਾ, ਮਜ਼ਬੂਤ ਢਾਂਚਾ ਕਿੰਨਾ ਹੈਗਾ।
ਹੂੰ ਕਿਆ ਬਾਤ ਆ ਬਾਈ। ਹੂੰ
ਬਾਕੀ ਥੱਲੇ ਝੋਲੀ ਝੂਲੀ ਬਹੁਤ ਜ਼ਿਆਦਾ ਚੰਗੀ ਹੈਗੀ।
ਸਹੀ ਹੈ। ਲੈ ਕਿਆ ਬਾਤ ਆ ਬਾਈ,
ਲੈ ਬਲ ਦੇਖ ਤੂੰ ਹੁਣ, ਐ ਥੋੜੀ ਬਿਖਰੇ ਬਿਖਰੇ ਪਏ ਚਾਰੇ ਥਣ।
ਗੁਲਾਬੀ ਥਣ, ਕੱਲਾ ਕੱਲਾ ਥਣ, ਬਲ ਪੂਰੇ ਦਿਖਾਉਂਦੀ ਆ।
ਹਾਂ, ਜਿਹਦੇ ਤਿਆਰ ਹੋਈ ਡਾਕਟਰ ਦੱਸਣਾ ਬੱਚੇ ਨੇ, ਬਹੁਤ ਜ਼ਿਆਦਾ ਸੋਹਣਾ ਸਟਰਕਚਰ ਆ ਵੱਛੀ ਦਾ।
ਜਿੱਦੇ ਤਿਆਰ ਹੋਈ ਬੱਚੀ ਦੱਸੂਗੀ। ਹੂੰ ਮੈਂ ਕਹਿੰਦਾ ਪੂਰੇ ਐ ਦੜੰਗੇ ਲਾਉਂਦੀ ਆ, ਪੂਰੀ ਪਲੀ ਵੀ ਬੱਚੀ ਆ, ਇੱਕ ਨੰਬਰ ਬੱਚੀ ਆ। ਬਰੀਡ ਕਰਨੇ ਕੋਈ ਘਾਟ ਨਹੀਂ, ਕੱਦ ਕਰਨੇ ਕੋਈ ਘਾਟ ਨਹੀਂ, ਝੋਲੀ ਦੀਆਂ ਇੱਕ ਨੰਬਰ ਆ ਬਈ। ਦੰਦੋਂ ਖੀਰੀਆਂ ਸਾਰੀਆਂ।
ਦੰਦੋਂ ਖੀਰੀਆਂ ਡਾਕਟਰ,
ਹੂੰ ਸਹੀ ਆ ਬਈ।
ਦੰਦੋਂ ਖੀਰੇ ਆ ਬੱਚੇ ਸਾਰੇ, ਚਾਰ ਚਾਰ ਹੀ ਥਣ ਆ, ਨਿਸ਼ਾਨ ਵੀ ਨਹੀਂ ਖੋਟ ਕਿਤੇ।
ਹੂੰ ਮੁੱਲ ਮੁੱਲ ਫੇਰ ਦੱਸਦੇ ਆ ਬਾਈ, ਇੱਕ ਲੱਖ ਵੀਹ ਹਜ਼ਾਰ ਮੁੱਲ ਆ। ਮੁੱਲ ਕਰਾਉਣਾ ਬਾਈ ਕਹਿੰਦਾ ਸਵਾ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਤੇ ਪਹੁੰਚ ਆ ਜਿਹੜੀ ਕੋਈ ਚੱਕਰ ਨਹੀਂ, ਫ੍ਰੀ ਹੋ ਜਾਊਗੀ। ਠੀਕ ਆ ਕਿ ਨਹੀਂ? ਮਾਨਤਾਨ ਵੀ ਹੋ ਜੂ ਹਨਾ ਬਾਈ, ਖੁੱਲਾ ਡੁੱਲਾ।
ਮਾਨ ਤਾਨ ਵੀ ਹੋ ਜੂ ਡਾਕਟਰ, ਜਾਇਜ਼ ਆ।
ਹੂੰ
ਬੱਚਿਆਂ ਦੇ ਕੁਆਲਿਟੀ ਸਟਰਕਚਰ ਦੇਖ ਤੂੰ ਬੱਚਿਆਂ ਦੇ ਡਾਕਟਰ
ਸਹੀ ਗੱਲ ਆ ਬਾਈ, ਕੁਆਲਿਟੀ ਚੈੱਕ ਕਰ।
ਦਾ, ਆਪਾਂ ਨੂੰ ਬਾਹਲਾ ਕੁਝ ਦੱਸਣ ਦੀ ਦੱਸਣ ਦੀ ਲੋੜ ਹੈ ਨਹੀਂਗੀ, ਜਿੰਨੀਆਂ ਵੀ ਹੈਗੀਆਂ ਜਮਾਂ ਆਪ ਹੀ ਦੱਸਦੀਆਂ, ਸ਼ੋਅ ਕਰਦੀਆਂ ਆਪ ਹੀ।
ਸਹੀ ਆ, ਆਪ ਹੀ ਬੋਲਦੇ ਆ ਬੱਚੇ, ਆਪ ਹੀ ਬੋਲਦੇ ਆ, ਜਿੰਨਾ ਬੋਲੀ ਓਨਾ ਥੋੜਾ।
ਹਾਂ,
ਸਹੀ ਗੱਲ ਆ ਬਾਈ। ਬਾਕੀ ਤਾਰੀਫ ਤਾਂ ਬਣਦੀ ਆ ਕਿ ਬੱਚੇ ਬਹੁਤ ਚੰਗੇ ਨੇ।
ਬਹੁਤ ਜ਼ਿਆਦਾ ਚੰਗੇ ਬੱਚੇ ਹੈਗੇ।
ਹਾਂ ਬਹੁਤ ਚੰਗੇ ਬੱਚੇ ਆ।
ਹੁਣ ਜਰਸੀ ਦਾ ਬੱਚਾ ਹੈਗਾ, ਬਹੁਤ ਜ਼ਿਆਦਾ ਹਾਈਐਸਟ ਹੈਗਾ।
ਹੂੰ ਸਹੀ ਗੱਲ ਆ ਬਾਈ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।